ਫਿਰੋਜ਼ਪੁਰ 'ਚ ਚੜ੍ਹਦੀ ਸਵੇਰ ਵੱਡਾ ਹਾਦਸਾ ਵਾਪਰ ਗਿਆ, ਜਿਸ 'ਚ ਕਰੀਬ ਦਸ ਲੋਕਾਂ ਦੀ ਮੌਤ ਹੋ ਗਈ ਹੈ। ਇਹਨਾਂ ਦੀ ਗਿਣਤੀ ਵਧਣ ਦੀ ਸੰਭਾਵਨਾ ਹੈ, ਜਦਕਿ ਪੰਜ ਲੋਕ ਗੰਭੀਰ ਰੂਪ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਇਹ ਹਾਦਸਾ ਅੱਜ ਸਵੇਰੇ ਫਿਰੋਜ਼ਪੁਰ ਦੇ ਪਿੰਡ ਮੋਹਨ ਕੇ ਉਤਾੜ ਨੇੜੇ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਇੱਕ ਪਿਕਅਪ ਗੱਡੀ 'ਚ ਪੱਚੀ ਤੋਂ ਤੀਹ ਵਿਅਕਤੀ, ਜੋ ਹਲਵਾਈ ਤੇ ਵੇਟਰ ਦਾ ਕੰਮ ਕਰਦੇ ਸਨ, ਸਵਾਰ ਹੋ ਕੇ ਵਿਆਹ 'ਚ ਸ਼ਾਮਲ ਹੋਣ ਲਈ ਜਾ ਰਹੇ ਸਨ। ਇਸ ਦੌਰਾਨ ਪਿਕਅਪ ਬੇਕਾਬੂ ਹੋ ਗਿਆ, ਜਿਸ ਕਾਰਨ ਪਿੱਛੇ ਤੋਂ ਆ ਰਹੇ ਕੈਂਟਰ ਨਾਲ ਉਹਨਾਂ ਦੀ ਟੱਕਰ ਹੋ ਗਈ। ਘਟਨਾ 'ਚ ਗੰਭੀਰ ਜ਼ਖਮੀ ਹੋਏ ਲੋਕਾਂ ਨੂੰ ਰਾਹਗੀਰਾਂ ਤੇ ਐਂਬੂਲੈਂਸ ਦੀ ਮਦਦ ਨਾਲ ਹਸਪਤਾਲ ਲਿਜਾਇਆ ਗਿਆ, ਜਿਨ੍ਹਾਂ 'ਚ ਅੱਠ ਤੋਂ ਵੱਧ ਲੋਕਾਂ ਨੂੰ ਹਸਪਤਾਲ ਲਿਜਾਂਦੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ। ਇਸ ਦੇ ਨਾਲ ਹੀ ਕੁਝ ਦੀ ਇਲਾਜ ਦੌਰਾਨ ਮੌਤ ਹੋ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਘਟਨਾ ਦੀ ਸੂਚਨਾ ਮਿਲਦੇ ਹੀ ਰੋਡ ਸੇਫਟੀ ਫੋਰਸ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਸਨ। ਸਾਰੇ ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਇਸ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਖਾਲੀ ਕਰਵਾ ਲਿਆ ਗਿਆ, ਕਿਉਂਕਿ ਪਿੱਛੇ ਭਾਰੀ ਟ੍ਰੈਫਿਕ ਜਾਮ ਲੱਗ ਗਿਆ ਸੀ।
ਚਾਰ ਬੰਦਿਆਂ ਦੀ ਜਿਹੜੀ ਹੈ ਉਹ ਸਪੌਟ ਤੇ ਹੀ ਡੈਥ ਹੋ ਗਈ ਤੇ ਤੇਰਾਂ ਕੁ ਬੰਦੇ ਜਿਹੜੇ ਇੰਜਰਡ ਨੇ।
ਜੀ।
ਬਾਕੀ ਹਲੇ ਕਲੀਅਰ ਨਹੀਂ ਹੈਗਾ। ਅ- ਅ- ਦਾਖਲ ਕਰਾਤੇ ਅਲੱਗ-ਅਲੱਗ ਹਸਪੀਟਲ ਵਿੱਚ, ਕੁਝ ਫਰੀਦਕੋਟ ਭੇਜ ਦਿੱਤੇ, ਕੁਝ ਜਲਾਲਾਬਾਦ ਭੇਜ ਦਿੱਤੇ, ਗੁਰੂਵਰ ਸਾਹਿਬ ਭੇਜ ਦਿੱਤੇ, ਫਿਰੋਜ਼ਪੁਰ ਭੇਜ ਦਿੱਤੇ।
ਸਰ, ਕੋਈ ਐਕਸੀਡੈਂਟ ਦਾ ਕਾਰਨ ਪਤਾ ਲੱਗਿਆ?
ਕਾਰਨ ਅਜੇ ਕੁਛ ਨਹੀਂ, ਕਿਉਂਕਿ ਟਰੱਕ ਇੱਧਰੋਂ ਆ ਰਿਹਾ ਸੀ ਜਲਾਲਾਬਾਦ ਤੋਂ, ਇਹ ਗੱਡੀ ਜਾ ਰਹੀ ਸੀਗੀ ਮੈਰਿਜ ਤੇ। ਅਜੇ ਕਾਰਨ ਦਾ ਕਲੀਅਰ ਨਹੀਂ ਹੋਇਆ।
ਸਰ, ਅਹ ਜਦੋਂ ਐਕਸੀਡੈਂਟ ਵਾਪਰਿਆ, ਪੰਜ ਮਿੰਟਾਂ ਬਾਅਦ ਸਾਡੀ ਟੀਮ ਵੀ ਪਹੁੰਚ ਜਾਂਦੀ ਹੈਗੀ ਹੈ। ਗੱਡੀ ਦਾ ਜਿਹੜਾ ਦੇਖੋ, ਜਦੋਂ ਐਕਸੀਡੈਂਟ ਹੁੰਦਾ ਨਾ, ਗੱਡੀ ਗੁਰੂ ਗੋਲੂਕਾ ਮੋੜ ਤੋਂ ਜਾ ਰਹੀ ਤੇ ਇੰਨਾ ਭਿਆਨਕ ਸੀ ਵੀ ਦੂਸਰੇ ਪਾਸੇ ਮੂੰਹ ਹੋ ਗਿਆ ਵਾਪਸੀ ਨੂੰ, ਤੇ ਲੋਕ ਇਦਾਂ ਪਏ ਸੀ ਜਿਵੇਂ ਨਾ ਮੰਡੀ ਦੇ ਵਿੱਚ ਆਲੂ ਖਿਲਰੇ ਹੁੰਦੇ ਆ ਜੀ। ਇਹ ਹਾਲਾਤ ਹੈਗੇ, ਬੜੇ ਨਾਜ਼ੁਕ ਸਥਿਤੀ ਸੀ, ਦੇਖਣ ਯੋਗ ਨਹੀਂ ਸੀ। ਅਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜ਼ਰੂਰ ਪਹੁੰਚਿਆ। ਅੱਜ ਇੱਥੇ ਇੱਕ ਅਣਗਹਿਲੀ ਦਿਖਾਈ ਦਿੱਤੀ ਸਿਵਲ ਐਂਬੂਲੈਂਸ ਦੋ ਦੇ ਜ਼ਰੀਏ। ਡੇਢ ਘੰਟੇ ਤੋਂ ਮੈਂ ਲਾਈਵ ਹੈਗਾ ਜੀ, ਸੰਘ ਬਾੜ ਵਰਗ ਬੋਲ ਰਿਹਾ, ਐਂਬੂਲੈਂਸਾਂ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਾਲਾਤ ਇਹ ਸੀ ਅੱਜ ਸਿਵਲ ਪ੍ਰਸ਼ਾਸਨ ਇੱਥੇ ਦਿਖਾਈ ਨਹੀਂ ਦਿੱਤਾ ਤੇ ਲੋਕਾਂ ਵਿੱਚ ਰੋਸ ਬਹੁਤ ਹੈ ਵੀ ਹੋਰ ਵੀ ਜ- ਜਿਹੜੇ ਲੋਕਾਂ ਨੂੰ ਸੀ ਇਹਨਾਂ 'ਚ ਤੜਫਦੇ ਰਹੇ ਲੋਕ ਜੀ, ਬਚਾਈਆਂ ਜਾ ਸਕਦੇ ਸੀ ਜਾਨਾਂ।
ਨਹੀਂ, ਕੋਈ ਨਹੀਂ, ਅਸੀਂ ਸਾਡੇ ਵੱਲੋਂ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਹੋਏਗਾ, ਇੱਕ ਤਾਂ ਕਾਰਵਾਈ ਤਾਂ ਅਲੱਗ ਹੈ, ਇੱਕ ਹੋਰ ਜਿੰਨਾ ਸਾਡੇ ਤੋਂ ਸਹਿਯੋਗ ਹੋਊਗਾ ਸਾਡੇ ਕਰਨ ਲਈ ਤਿਆਰ ਨੇ।
ਜੀ। ਹਾਂਜੀ
ਸਾਡੇ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਪਹੁੰਚ ਰਹੇ ਨੇ ਮੌਕੇ ਤੇ, ਤੇ ਐਸਐਚਓ ਵੀ ਦੋ ਤਿੰਨ ਹੋਰ ਬੁਲਾਏ ਹੈ।
ਜੀ।
ਹੋਰ ਜੇ ਕੋਈ ਇੱਥੇ ਇੰਜਰਡ ਹੈਗਾ ਤਾਂ ਆਪਾਂ ਉਹਨੂੰ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰੀਏ।